ਏਰੀਆ ਪੁਆਧ ਮਾਰਾ ਏਰੀਆ ਪੁਆਧ ਨੀ, ਐਨੀ ਗੱਲ ਚੋਬਰ ਦੀ ਰੱਖੀ ਬਸ ਯਾਦ ਨੀ, ਏਰੀਆ ਪੁਆਧ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਰਾ ਤੇ ਸਵਾਗਤ ਹੈ ਸਾਰਾ ਮਾਰੇ ਇੱਕ ਨਵੇਂ ਵਲੌਗ ਮਾ। ਅੱਜ ਆ ਬਾਈ ਮਾਰੇ ਕਰਨ ਬਾਈ ਕੇ ਨਵੇਂ ਘਰ ਮਾ ਪਾਠ ਰਖਾਇਆ ਸੁਖਮਨੀ ਸਾਹਿਬ ਦਾ ਤੇ ਹਮੇ ਜਾ ਰਹੇ ਉੱਥੇ ਦੋਨੇ। ਤੇ ਪਹਿਲਾਂ ਉਹਨਾਂ ਨੇ ਕਿਹਾ ਕਿ ਸਾਨੂੰ ਗੁਰਦੁਆਰਾ ਸਾਹਿਬ ਆ ਜਾਓ, ਫਿਰ ਅਸੀਂ ਦੋਨੇ ਹੁਣ ਜਾ ਰਹੇ ਗੁਰਦੁਆਰਾ ਸਾਹਿਬ। ਉਹ ਤੋਂ ਬਾਅਦ ਫਿਰ ਅਸੀਂ ਜਾਉਂਗੇ ਮਹਾਰਾਜ ਦੀ ਬੀੜ ਲੈ ਕੇ ਘਰਾਂ, ਫਿਰ ਤੁਹਾਨੂੰ ਪੂਰਾ ਵੀਡੀਓ 'ਚ ਦਿਖਾਉਂਗੇ ਕਿੱਦਾਂ ਪ੍ਰੋਗਰਾਮ ਹੈ ਸਾਰਾ ਕੁਝ, ਐਵਰੀਥਿੰਗ।
ਸੱਤੂ ਗਲਤ ਗੱਲ ਹੈ ਤੇਰੀ। ਘੁਮਾ ਲੈ ਇਹਨੂੰ, ਢਿੱਡ ਉਹ ਕਰ ਲੈ ਇੱਧਰ।
Gangster foot. Oh, I knew.
ਆਪਣਾ ਨਾਮ ਦੱਸ ਦੇ।
A gangster.
ਇਹਦਾ ਨਾਮ ਸ਼ਹਿਜ਼ਾਦ।
Bananini.
ਨਾਮ ਦੱਸ ਆਪਣਾ।
Shabazz
ਅੱਗੇ ਸਿੰਘ।
Singh.
ਤੂੰ ਵੀ ਦੱਸ ਮੁੰਡਿਆ।
Jujhar Singh Sanghera.
ਹਾਂ,
Jujhar Singh Sanghera.
ਕੋਈ ਜੁਝਾਰ ਸਿੰਘ ਸੰਘੇੜਾ। ਹੱਸਦੇ ਆ, ਖੇਡਦੇ game.
Oh my God. I can't steal brainrot.
Presents Fire Sense.
Hold ਰੱਖਿਓ, ਚੱਲਦਾ ਉਹ ਦੇਰ।
ਪਲੱਗ ਨੂੰ ਦੱਬ ਕੇ ਰੱਖਣਾ ਤੁਸੀਂ ਬਸ ਪਲੱਗ ਨੂੰ। ਕੈਮਰੇ ਦੇਖ ਕੇ ਆਓ ਕਿ ਬੜਾ ਰੰਗ ਲਾ ਨਹੀਂ ਰਹੇ।
ਤਾਂ ਹੀ ਤਾਂ ਮੈਂ ਹੱਥ ਲਾਇਆ ਨਹੀਂ।
ਕੱਲ ਵੀ ਇੰਨਾ ਟਾਈਮ ਲੱਗ ਚੱਲੀ ਹੈ।
ਕੱਲ੍ਹ ਅਸੀਂ ਬਸ ਇੱਕ ਵਾਰੀ ਚਲਾ ਦਿੰਦੇ ਤੇ ਦੂਜੀ ਵਾਰੀ ਅੱਗ ਫੜ ਲੈਂਦਾ। ਲੋ ਜੀ, ਫੜ ਲਈ ਅੱਗ, ਗੈਸ ਜਾਣ ਲੱਗੀ ਉੱਤੇ। ਐਦਾਂ ਨਾ ਸੋਚੇ ਕਿ ਅਸੀਂ
ਜਦੋਂ ਜੈ ਲੱਗੀ ਸਾਡੀ ਜੀ, ਫਿਰ ਫਾਈਨਲੀ ਅਸੀਂ ਸਾਰਿਆਂ ਨੇ ਮਿਹਨਤ ਕਰਕੇ ਹੱਲ ਕੱਢ ਲਿਆ।
ਨਿਕਲ ਗਿਆ, ਨਿਕਲ ਗਿਆ। ਬਸ ਹੁਣ ਦੇਖਿਓ ਚੱਲ ਜਾਣਾ ਥੋੜੀ ਦੇਰ ਚ ਹੀਟਰ, ਧੂੰਆਂ ਧੂੰਆਂ ਕਰ ਦੇਣਾ ਹੁਣ।
ਨੱਪ ਕੇ ਰੱਖਣਾ ਇਹਨੂੰ ਜੀ।
ਹਾਂਜੀ ਹਾਂ।
ਗੁਣ ਕਰ ਬਖਸ਼ੇ ਅਵਗਣਿਆ, ਗੁਣ ਕਰ ਬਖਸ਼ੇ ਅਵਗਣਿਆ, ਸਤਿਗੁਰ ਪਾਵੇ ਤਾਂ ਨਾਮ ਜਪਾਵੇ, ਤੁਧ ਭਾਵੇ ਤਾਂ ਨਾਮ
ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।
ਸਤਨਾਮ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਾਂਜੀ, ਹੋ ਗਈ ਸਮਾਪਤੀ ਸੁਖਮਨੀ ਸਾਹਿਬ ਪਾਠ ਦੀ ਤੇ ਅਸੀਂ ਲੈ ਕੇ ਚਲੇ ਬਾਬਾ ਜੀ ਦਾ ਸਾਰਿਆਂ ਦਾ ਸਾਜ਼, ਹਾਰਮੋਨੀਅਮ, ਪਿੱਛੇ ਤਬਲੇ ਪਏ, ਟਰੱਕਾਂ ਭੱਜੀ ਹਰਮੈ ਗਏ।
ਸਾਰੇ ਗਾਮਾ।
ਚੈੱਕ ਕਰੋ। ਤੇ ਬਹੁਤ ਵਧੀਆ ਪ੍ਰੋਗਰਾਮ ਹੋ ਗਿਆ, ਸਾਰਾ ਕੁਝ ਐਨ ਵਧੀਆ ਹੋ ਗਿਆ। ਤੇ ਹੁਣ ਉੱਥੇ ਲੰਗਰ ਚੱਲੂਗਾ ਤੇ ਲੰਗਰ ਵਿੱਚ ਭੱਜੀ ਦੱਸ ਕਿਆ ਗਿਆ?
ਸੋਹਣਾ ਸੋਹਣਾ ਲੰਗਰ, ਮੱਕੀ ਕੀ ਰੋਟੀ, ਸਰੋਂ ਦਾ ਸਾਗ, ਸ਼ਾਹੀ ਪਨੀਰ, ਗੈਲ ਨਾਨ।
ਤੇ ਮਿੱਠੇ ਮਾ ਗੁਲਾਬ ਜਾਮਣ। ਮੌਸਮ ਦੀ ਜਾਣਕਾਰੀ ਦੇ ਦਾਂ ਬਈ ਅੱਜ ਬੱਦਲਵਾਈ ਪੂਰੀ ਦੀ, ਮੀਂਹ ਪਿਆ ਦਾ ਵਿੱਚ ਨੂੰ, ਮਤਲਬ ਬੱਦਲ ਆ ਜਾਂਦਾ, ਚਲੀ ਜਾਂਦਾ, ਮੀਂਹ ਪਾ ਜਾਂਦਾ।
ਹਵਾ ਚੱਲ ਰਹੀ ਠੰਡੀ ਪੂਰੀ।
ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ ਠੰਡੀ, ਪਰ ਹੁਣ ਮੌਸਮ ਸਾਫ਼ ਹੋ ਗਿਆ, ਵਧੀਆ।
ਆ ਜਾ।
ਹਾਂਜੀ ਮਿੱਤਰੋ, ਅਸੀਂ ਛਕ ਰਹੇ ਲੰਗਰ, ਅਸੀਂ ਪਵਾਇਆ ਜੋ ਹੈਗਾ ਸ਼ਾਹੀ ਪਨੀਰ, ਸਾਗ, ਮੱਕੀ ਦੀ ਰੋਟੀ, ਡਾਬ ਰੋਟੀ, ਸੈਲਡ। ਹੈਗਾ ਜਿਹੜਾ ਪ੍ਰੋਗਰਾਮ ਤਾਂ ਉਹ ਹੋ ਗਿਆ ਸਮਾਪਤ। ਚੈੱਕ ਕਰੋ ਪੂਰਾ ਵੈਦਰ।